ਉਸ ਗੇਟ ਵਿੱਚ ਦੀ ਗੱਡੀ ਲਿਆ ਕੇ ਕਿਸਾਨਾਂ ਦੇ ਉੱਪਰ ਚੜਾਉਣ ਦੇ ਯਤਨ ਨੇ ਜਿਹੜੇ ਉਹਨੇ ਕੀਤੇ। ਉਹ 25-30 ਪੁਲਿਸ ਮੁਲਾਜ਼ਮ ਜਿਹੜੇ ਸਿਵਲ 'ਚ ਵੀ ਸੀਗੇ ਤੇ ਵਰਦੀ ਧਾਰਕ ਵੀ ਸੀਗੇ, ਜਿਹੜੇ ਉਹ ਧੱਕੇ ਮਾਰ ਰਹੇ ਨੇ, ਸਭ ਤੋਂ ਵੱਧ ਬਦਮਾਸ਼ੀ ਕਰ ਰਹੇ ਨੇ, ਉਹ ਨਾਲ ਲੈ ਕੇ ਆਈ ਬਦਮਾਸ਼ ਟਾਈਪ ਬੰਦਿਆਂ ਨੂੰ ਵੀ ਕਿਸਾਨਾਂ ਨੂੰ ਜਬਰੀ ਚੁੱਕ ਕੇ ਪਰਾਂ ਸਿੱਟ ਕੇ ਮੈਂ ਇੱਥੋਂ ਦੀ ਗੱਡੀ ਲੰਘਾ ਕੇ ਲਿਜਾਊਂ, ਜੇ ਕੋਈ ਮੂਹਰੇ ਆਊਗਾ ਲਤੜ ਵੀ ਦਿਊਂ। ਜਦੋਂ ਬੀਬੀਆਂ ਜਾ ਕੇ ਉਸ ਗੱਡੀ ਦੇ ਮੂਹਰੇ ਲੇਟੀਆਂ ਨੇ, ਕਿਸਾਨ ਲੇਟੇ ਆ ਤਾਂ ਉਹਨਾਂ ਬੀਬੀਆਂ ਦੀਆਂ ਗੁੱਤਾਂ ਤੱਕ ਇਸ ਮੈਡਮ ਮਨਦੀਪ ਕੌਰ ਨੇ ਪੁੱਟੀਆਂ ਨੇ, ਵੀਡੀਓ ਵੀ ਆ ਚੁੱਕੀਆਂ ਨੇ।
ਜੀ, ਖੁਦ ਪੱਟੀਆਂ ਡੀਐਸਪੀ ਨੇ?
ਹਾਂ, ਖੁਦ ਡੀਐਸਪੀ ਐ, ਬਾਲਾਂ ਨੂੰ ਚਿੰਬੜੀ ਐ ਭੈਣ। ਇੱਕ ਵੀਡੀਓ ਸਾਡੇ ਕੋਲ ਇਹ ਵੀ ਹੈਗੀ ਹੈ, ਗਾਲਾਂ ਕੱਢਦੀ ਦੀ ਮੈਡਮ ਦੀ, ਮਨਦੀਪ ਕੌਰ ਦੀ, ਬਹੁਤ ਗਾਲਾਂ ਕੱਢਦੀ ਹੈ ਮਾਵਾਂ ਭੈਣਾਂ ਦੀਆਂ, ਤੇ ਇੱਥੋਂ ਤੱਕ ਉਹਨਾਂ ਦੇ ਬੰਦਿਆਂ ਨੇ ਕੱਪੜੇ ਪਾੜ ਦਿੱਤੇ ਕਿਸਾਨਾਂ ਦੇ।
ਇੱਕ ਬਿਆਨ ਵੀ ਆਉਂਦਾ ਡੀਐਸਪੀ ਦਾ, ਉਹ ਕਹਿੰਦੇ ਆ ਕਿ ਮੈਂ ਤਾਂ ਕਿਸਾਨ ਸਮਝਦੀ ਸੀ, ਪਰ ਇਹ ਤਾਂ ਕਿਸਾਨਾਂ ਦੇ ਭੇਖ ਦੇ ਵਿੱਚ ਗੁੰਡੇ ਨੇ, ਜਿਹੜੇ ਗੁੰਡੇ ਆ ਕੇ ਦਫ਼ਤਰਾਂ ਨੂੰ ਘੇਰ ਲੈਂਦੇ ਨੇ, ਫਿਰ ਆਹ ਕੁਝ ਕਰਦੇ ਨੇ ਇੱਥੇ ਆ ਕੇ।
ਗੁੰਡਾਗਰਦੀ ਕਿਸ ਗੱਲ 'ਚ ਕਹਿ ਰਹੀ ਹੈ? ਸਾਡੇ ਕੋਲੇ ਕੋਈ ਹਥਿਆਰ ਸੀ? ਉਹ ਤਾਂ ਫਿਰ ਜੇ ਉਹ ਬਿਆਨ ਦਿੰਦੀ ਹੈ ਤਾਂ ਆਮ ਆਦਮੀ ਪਾਰਟੀ ਦੇ ਲੀਡਰ ਬਣ ਕੇ ਬਿਆਨ ਦੇ ਰਹੀ ਹੈ ਨਾ। ਉਹਨੂੰ ਇੱਕ ਗੇਟ ਨਹੀਂ ਪੈਂਦਾ, ਉਹਨੂੰ ਦੋ ਗੇਟ ਪੈਂਦੇ, ਦੂਜਾ ਗੇਟ ਬਿਲਕੁਲ ਖੁੱਲ੍ਹਾ ਸੀ, ਉਧਰ ਦੀ ਜਾ ਸਕਦੀ। ਇੱਕ ਵਾਰ ਵੀ ਉਹਨੇ ਕੋਈ ਇਹੋ ਜਿਹਾ ਸੁਨੇਹਾ ਨਹੀਂ ਸਟੇਜ ਦੇ ਕੋਲੇ ਪਹੁੰਚਦਾ ਕੀਤਾ, ਨਾ ਖੁਦ ਆਪ ਪਹੁੰਚ ਕੀਤੀ ਵੀ ਮੈਨੂੰ ਕੋਈ ਐਮਰਜੈਂਸੀ ਰਸਤਾ ਦਿੱਤਾ ਜਾਵੇ ਜਾਣ ਲਈ। ਕਿੱਥੇ ਤਾਂ ਆਮ ਆਦਮੀ ਪਾਰਟੀ ਕਟਹਿਰੇ ਦੇ ਵਿੱਚ ਸੀ, ਟਰਾਲੀ ਚੋਰ ਦਾ ਨਾਅਰਾ ਲੱਗ ਰਿਹਾ ਸੀ, ਕਿੱਥੇ ਅੱਜ ਜਿਹੜੀਆਂ ਜਿੰਨੀਆਂ ਵੀ ਵੀਡੀਓ ਚੱਲਣਗੀਆਂ ਉਹ ਮੈਡਮ ਮਨਦੀਪ ਕੌਰ ਡੀਐਸਪੀ ਤੇ ਚੱਲਣਗੀਆਂ। ਮਤਲਬ ਮੁੱਦੇ ਤੋਂ ਧਿਆਨ ਭਟਕਾਉਣ ਲਈ ਮੈਂ ਸਮਝਦਾ ਇਹ ਆਮ ਆਦਮੀ ਪਾਰਟੀ ਨਾਲ ਮਿਲ ਕੇ ਇੱਕ ਪਲਾਨ ਕੀਤਾ ਗਿਆ ਸੀ ਕੱਲ੍ਹ ਵਾਲੀ ਘਟਨਾ ਦਾ। ਹੁਣ ਇਹ ਪੰਜਾਬ ਦੀ ਪੁਲਿਸ ਇੰਨਾ ਘਿਨਾਉਣਾ ਕੰਮ ਕਰ ਰਹੀ ਹੈ ਹਰ ਥਾਂ ਦੇ ਉੱਤੇ। ਜਦੋਂ ਲੇਡੀਜ਼ ਧਰਨਾ ਦਿੰਦੀਆਂ ਨੇ, ਟੀਚਰ ਅਧਿਆਪਕ ਕੁੜੀਆਂ ਧਰਨਾ ਦਿੰਦੀਆਂ ਨੇ ਆਂਗਣਵਾੜੀ ਵਾਲੀਆਂ, ਤਾਂ ਮਰਦ ਉਹਨਾਂ ਦੇ ਧੱਕੇ ਮਾਰਦੇ ਹੈਗੇ। ਜੇ ਕਿਸਾਨ ਜਾਂ ਆਮ ਤਾਂ ਉਦੋਂ ਲੇਡੀਜ਼ ਨੂੰ ਮੂਹਰੇ ਕਰਦੇ ਹੈਗੇ।
Lok Awaz TV ਨਾਲ ਜੁੜੋ ਤੁਸੀਂ, ਮੈਂ ਮੁਮਤਾਜ। ਕੱਲ ਨਾਭਾ ਦੇ ਡੀਐਸਪੀ ਦਫ਼ਤਰ ਦੇ ਬਾਹਰ ਪ੍ਰਦਰਸ਼ਨ ਕਰ ਰਹੇ ਕਿਸਾਨਾਂ ਦੀ ਡੀਐਸਪੀ ਨਾਲ ਤੂੰ ਤੂੰ ਮੈਂ ਮੈਂ ਹੁੰਦੀ ਹੈ। ਉਸ ਤੋਂ ਬਾਅਦ ਡੀਐਸਪੀ ਮਨਦੀਪ ਕੌਰ ਚੀਮਾ ਇਹ ਕਹਿੰਦੇ ਨੇ ਕਿ ਕਿਸਾਨਾਂ ਦੇ ਵੱਲੋਂ ਮੇਰਾ ਜੂੜਾ ਪੱਟਿਆ ਗਿਆ, ਮੇਰੀ ਵਰਦੀ ਖਿੱਚੀ ਗਈ ਹੈ। ਤਾਂ ਉਸ ਤੋਂ ਬਾਅਦ ਇਹ ਮਾਮਲਾ ਪੂਰੀ ਚਰਚਾ ਦੇ ਵਿੱਚ ਆ ਗਿਆ। ਸਾਡੇ ਨਾਲ ਉਹ ਕਿਸਾਨ ਮੌਜੂਦ ਨੇ ਜਿਨ੍ਹਾਂ ਨੇ ਕੱਲ ਪ੍ਰਦਰਸ਼ਨ ਕੀਤਾ ਸੀਗਾ, ਜਿਨ੍ਹਾਂ ਦੇ ਨਾਲ ਸਾਰਾ ਕੁਝ ਵਾਪਰਿਆ। ਸਾਡੇ ਨਾਲ ਬੀਕੇਯੂ ਆਜ਼ਾਦ ਤੋਂ ਜਸਵਿੰਦਰ ਸਿੰਘ ਲੌਂਗੋਵਾਲ ਹੋਣਗੇ, ਨਾਲ ਉਹਨਾਂ ਦੇ ਕਿਸਾਨ ਸਾਥੀ ਹੋਣਗੇ। ਸਭ ਤੋਂ ਪਹਿਲਾਂ ਪ੍ਰਧਾਨ ਜੀ, ਕੱਲ ਕੀ ਮਾਮਲਾ, ਕੀ ਵਾਪਰਦਾ, ਕਿਸ ਗੱਲੋਂ ਪ੍ਰਦਰਸ਼ਨ ਚੱਲ ਰਿਹਾ ਸੀਗਾ ਤੇ ਫਿਰ ਕੀ ਵਾਪਰਦਾ, ਦੱਸਿਓ ਸਾਰਾ।
ਦੇਖੋ, ਕੱਲ ਦੀ ਜਿਹੜੀ ਕਾਲ ਸੀਗੀ ਉਹ ਕਿਸਾਨ ਮਜ਼ਦੂਰ ਮੋਰਚਾ ਦੀ ਡੀਐਸਪੀ ਦਫ਼ਤਰ ਨਾਭਾ ਦਾ ਘਿਰਾਓ ਕਰਨ ਦੀ ਸੀਗੀ।
ਜੀ।
ਵੱਖ-ਵੱਖ ਜਥੇਬੰਦੀਆਂ ਆਪਣੇ ਕਾਡਰ ਸਮੇਤ ਨਾਭੇ ਦੇ ਡੀਐਸਪੀ ਦਫ਼ਤਰ ਮੂਹਰੇ ਪੁੱਜੀਆਂ ਹੋਈਆਂ ਸੀ। ਉਹਨਾਂ ਨੇ ਬਕਾਇਦਾ ਐਲਾਨੀਏ ਪ੍ਰੋਗਰਾਮ ਦੇ ਤਹਿਤ ਟੈਂਟ ਲਾ ਕੇ ਕਿਸਾਨ ਦਰੀਆਂ ਵਿਛਾ ਕੇ ਦਫ਼ਤਰ ਦੇ ਮੂਹਰੇ ਘਿਰਾਓ ਕਰਕੇ DSP ਦਫ਼ਤਰ ਮੈਡਮ ਦਾ ਐਲਾਨ ਕੀਤਾ ਸਟੇਜ ਤੋਂ ਘਿਰਾਓ ਦਾ ਵੀ ਬੈਠੇ ਹੋਏ ਸੀ।
ਜੀ
ਤੇ ਨਾਲ ਦੀ ਨਾਲ ਜਿਹੜੀ ਮੈਡਮ ਮਨਦੀਪ ਕੌਰ DSP ਹੈ, ਉਹ ਬੈਠੇ ਬਿਠਾਏ ਕਿਸਾਨਾਂ ਤੇ, ਜਿੱਥੇ ਦਰੀਆਂ ਤੇ ਕਿਸਾਨ ਬੈਠੇ ਸੀ, ਟੈਂਟ ਦੇ ਥੱਲੇ ਬੈਠੇ ਸੀ, ਉਹ ਇੱਕ ਇਸ ਤਰ੍ਹਾਂ ਜਿਵੇਂ ਸੜਕ ਆਉਂਦੀ ਹੁੰਦੀ ਆ, ਉਹਦੇ ਦਫ਼ਤਰ ਤੋਂ ਕਾਫੀ ਦੂਰੀ ਤੋਂ ਸੜਕ ਲੰਮੀ ਆਉਂਦੀ ਆ, ਉਹ ਸੜਕ ਆ ਕੇ ਵੱਡੇ ਰੋਡ ਤੇ ਨਿਕਲਦੀ ਆ, ਉੱਥੇ ਗੇਟ ਹੈ ਜਿੱਥੇ ਕਿਸਾਨ ਮੂਹਰੇ ਬੈਠੇ ਸੀ।
ਜੀ, ਜੀ, ਜੀ,
ਉਸ ਗੇਟ ਵਿੱਚ ਦੀ ਗੱਡੀ ਲਿਆ ਕੇ ਕਿਸਾਨਾਂ ਦੇ ਉੱਪਰ ਚੜਾਉਣ ਦੇ ਯਤਨ ਨੇ ਜਿਹੜੇ ਉਹਨੇ ਕੀਤੇ, ਜਿਹੜੇ ਤੁਸੀਂ ਮੀਡੀਆ ਦੇ ਵਿੱਚ ਦੇਖੇ।
ਜੀ,
ਇਕੱਲਾ ਇਹ ਵੀ ਨਹੀਂ ਵੀ ਉਹ ਮੈਡਮ ਖੁਦ ਉੱਥੋਂ ਦੀ ਮਜਬੂਰੀ 'ਚ ਕੋਈ ਜਾਣਾ ਚਾਹੁੰਦੀ ਸੀ, ਅਸੀਂ ਸਮਝਦੇ ਹਾਂ ਜੇ ਕੋਈ ਮਜਬੂਰੀ ਹੁੰਦੀ, ਐਮਰਜੈਂਸੀ ਜਾਣਾ ਹੁੰਦਾ ਤਾਂ ਅਸੀਂ ਸਾਰੇ ਸਟੇਜ 'ਤੇ ਸੀ ਆਗੂ, ਸਾਨੂੰ ਮਿਲ ਲੈਂਦੀ ਮੈਡਮ।
ਜੀ।
ਇੱਕ ਵਾਰ ਵੀ ਉਹਨੇ ਕੋਈ ਇਹੋ ਜਿਹਾ ਸੁਨੇਹਾ ਨਹੀਂ ਸਟੇਜ ਦੇ ਕੋਲੇ ਪਹੁੰਚਦਾ ਕੀਤਾ, ਨਾ ਖੁਦ ਆਪ ਪਹੁੰਚ ਕੀਤੀ ਵੀ ਮੈਨੂੰ ਕੋਈ ਐਮਰਜੈਂਸੀ ਰਸਤਾ ਦਿੱਤਾ ਜਾਵੇ ਜਾਣ ਲਈ। ਨਹੀਂ, ਆਪਾਂ ਜਦੋਂ ਧਰਨੇ ਮੁਜ਼ਾਹਰੇ ਕਰਦੇ ਹਾਂ, ਕੋਈ ਐਂਬੂਲੈਂਸ ਆਉਂਦੀ ਹੈ, ਕੋਈ ਹੋਰ ਐਮਰਜੈਂਸੀ ਬੰਦੇ ਬੱਚੇ ਆ ਜਾਂਦੇ ਨੇ, ਸਕੂਲ ਵੈਨਾਂ ਆ ਜਾਂਦੀਆਂ ਨੇ, ਉਹਨਾਂ ਨੂੰ ਰਸਤੇ ਦਿੱਤੇ ਜਾਂਦੇ ਆ।
ਜੀ, ਮਤਲਬ ਦਫ਼ਤਰ ਦੇ ਵਿੱਚੋਂ ਬਿਨਾਂ ਜਾਣਕਾਰੀ ਤੋਂ ਜਾਂ ਬਿਨਾਂ ਦੱਸਿਆਂ DSP madam ਬਾਹਰ ਆਉਂਦੇ ਆ?
ਬਿਲਕੁਲ ਬਿਨਾਂ ਦੱਸੇ ਆਉਂਦੇ ਆ। ਦੂਜਾ, ਜਿੱਥੋਂ ਤੱਕ ਉਸ ਗੱਲ ਨੂੰ ਪੂਰੀ ਨੂੰ ਅਸੀਂ ਘੋਖਿਆ ਕਿ ਮੈਡਮ ਦੀ ਬਾਹਰ ਨਿਕਲਣ ਦੀ ਜਿਹੜੀ ਮਨਸ਼ਾ ਸੀ ਉਹ ਸਭ ਜ਼ਾਹਰ ਹੁੰਦੀ ਹੈ।
ਜੀ,
ਜੇ ਉਹਨੇ ਕੋਈ ਐਮਰਜੈਂਸੀ ਪ੍ਰੋਗਰਾਮ ਤੇ ਜਾਣਾ ਹੁੰਦਾ ਤਾਂ ਸਿਰਫ ਜਿਹੜੇ ਗੱਡੀ 'ਚ ਬੰਦੇ ਆ ਤਿੰਨ ਚਾਰ ਉਹੀ ਨਾਲ ਹੁੰਦੇ, ਉਹਦੇ ਸਿਕਿਉਰਿਟੀ ਗਾਰਡ।
ਬਿਲਕੁਲ,
ਉਹ 25-30 ਪੁਲਿਸ ਮੁਲਾਜ਼ਮ ਜਿਹੜੇ ਸਿਵਲ 'ਚ ਵੀ ਸੀਗੇ ਤੇ ਵਰਦੀ ਧਾਰਕ ਵੀ ਸੀਗੇ, ਜਿਹੜੇ ਉਹ ਧੱਕੇ ਮਾਰ ਰਹੇ ਨੇ, ਸਭ ਤੋਂ ਵੱਧ ਬਦਮਾਸ਼ੀ ਕਰ ਰਹੇ ਨੇ, ਉਹ ਨਾਲ ਲੈ ਕੇ ਆਈ ਬਦਮਾਸ਼ ਟਾਈਪ ਬੰਦਿਆਂ ਨੂੰ ਵੀ ਕਿਸਾਨਾਂ ਨੂੰ ਜਬਰੀ ਚੁੱਕ ਕੇ ਪਰਾਂ ਸਿੱਟ ਕੇ ਮੈਂ ਇੱਥੋਂ ਦੀ ਗੱਡੀ ਲੰਘਾ ਕੇ ਲਿਜਾਊਂ, ਜੇ ਕੋਈ ਮੂਹਰੇ ਆਊਗਾ ਲਤੜ ਵੀ ਦੇਊਂ।
ਠੀਕ ਹੈ
ਇਸ ਮਨਸ਼ਾ ਨਾਲ ਉਹ ਆਈ ਸੀ ਮੈਡਮ। ਤੇ ਦੂਜੀ ਗੱਲ ਇਹ ਵੀ ਹੈ ਵੀ ਜਿਹੜਾ ਉਹ ਕੰਪਲੈਕਸ ਦੇ ਦਫ਼ਤਰ ਦਾ ਘਿਰਾਓ ਕੀਤਾ ਸੀ ਅਸੀਂ, ਉਹਨੂੰ ਇੱਕ ਗੇਟ ਨਹੀਂ ਪੈਂਦਾ, ਉਹਨੂੰ ਦੋ ਗੇਟ ਪੈਂਦੇ ਆ।
ਜੀ, ਠੀਕ ਹੈ,
ਦੂਜਾ ਗੇਟ ਬਿਲਕੁਲ ਖੁੱਲ੍ਹਾ ਸੀ, ਉਧਰ ਦੀ ਜਾ ਸਕਦੇ ਸੀ ਮੈਡਮ।
ਮਤਲਬ ਦੂਸਰਾ ਰਸਤਾ ਹੈਗਾ ਸੀਗਾ ਜੇ ਲੰਘਣਾ ਹੁੰਦਾ ਉੱਥੋਂ।
ਬਿਲਕੁਲ ਬਿਲਕੁਲ, ਗੱਡੀ ਬਦਲਣੀ ਪੈਂਦੀ ਸਿਰਫ, ਰਸਤੇ 'ਚ ਉਹ ਬਲੌਕ ਨਹੀਂ ਸੀਗੇ ਉਹ।
ਠੀਕ ਹੈ। ਅੱਛਾ ਪ੍ਰਧਾਨ ਜੀ, ਇਹ ਸਭ ਤੋਂ ਬਾਅਦ ਜਿਹੜੀ ਉੱਥੇ ਕੱਲ ਟਕਰਾਅ ਹੁੰਦਾ ਆ ਕਿਸਾਨਾਂ ਤੇ DSP ਮੁਲਾਜ਼ਮਾਂ ਦੇ ਵਿੱਚ, ਉਹ ਫਿਰ ਕਿਵੇਂ ਬਣਦਾ ਆ? ਉੱਥੇ ਉਹਨਾਂ ਦਾ ਕਹਿਣਾ ਕਿ ਮੈਂ ਤਾਂ ਗੱਲਬਾਤ ਕਰ ਰਹੀ ਹਾਂ, ਪਰ ਕਿਸਾਨਾਂ ਵੱਲੋਂ ਬਦਤਮੀਜ਼ੀ ਕੀਤੀ ਗਈ, ਜੂੜਾ ਤੱਕ ਖਿੱਚ ਦਿੱਤਾ ਗਿਆ ਮੇਰਾ।
ਦੇਖੋ, ਜਦੋਂ ਮੈਡਮ ਜ਼ਬਰਦਸਤੀ ਕਿਸਾਨਾਂ ਦੇ ਨਾਲ ਕਰਨ ਲੱਗੀ, ਉਹਨਾਂ ਦੇ ਜਿਹੜੇ 25-30 ਬੰਦੇ ਸੀ ਉਹ ਬਦਮਾਸ਼ੀ ਕਰਨ ਲੱਗੇ। ਇੱਧਰੋਂ ਸਟੇਜ ਤੋਂ ਅਨਾਉਂਸ ਕੀਤਾ ਗਿਆ ਵੀ ਲੇਡੀਜ਼ ਨਾਲ ਇਸ ਤਰ੍ਹਾਂ ਕੋਈ ਆਪਣਾ ਬੰਦਾ ਨਾ ਉਲਝ ਜੇ, ਤੇ ਬੀਬੀਆਂ ਨੂੰ ਭੇਜਿਆ ਗਿਆ।
ਠੀਕ ਹੈ,
ਜਦੋਂ ਬੀਬੀਆਂ ਜਾ ਕੇ ਉਸ ਗੱਡੀ ਦੇ ਮੂਹਰੇ ਲੇਟੀਆਂ ਨੇ, ਕਿਸਾਨ ਲੇਟੇ ਆ, ਤਾਂ ਉਹਨਾਂ ਬੀਬੀਆਂ ਦੀਆਂ ਕਹਿਣ ਦਾ ਭਾਵ ਗੁੱਤਾਂ ਤੱਕ ਇਸ ਮੈਡਮ ਮਨਦੀਪ ਕੌਰ ਨੇ ਪੁੱਟੀਆਂ ਨੇ, ਵੀਡੀਓ ਵੀ ਆ ਚੁੱਕੀਆਂ ਨੇ।
ਜੀ, ਖੁਦ ਪੱਟੀਆਂ DSP ਨੇ।
ਹਾਂ, ਖੁਦ DSP ਐ ਬਾਲਾਂ ਨੂੰ ਚਿੰਬੜੀ ਹੈ, ਭੈਣ ਸਾਡੀ ਹੈਗੀ ਹੈ ਹਰਦਾਸਪੁਰੇ ਤੋਂ, ਉਹਦੇ ਬਾਲ ਪੱਟੇ ਆ, ਉਵੇਂ ਜਿਵੇਂ ਨਿਸ਼ਾਨੀਆਂ ਨੇ ਸਾਡੇ ਕੋਲ, ਸਬੂਤ ਨੇ। ਤੇ ਇਸੇ ਤਰ੍ਹਾਂ ਹੀ ਉਹਨੇ ਜਿਹੜੀਆਂ ਇੱਕ ਵੀਡੀਓ ਸਾਡੇ ਕੋਲ ਇਹ ਵੀ ਹੈਗੀ ਹੈ, ਗਾਲਾਂ ਕੱਢਦੀ ਦੀ ਮੈਡਮ ਦੀ ਮਨਦੀਪ ਕੌਰ ਦੀ, ਬਹੁਤ ਕਿਸਾਨਾਂ ਮਜ਼ਦੂਰਾਂ ਦੀ ਧੀ ਹੋਣ ਦੇ ਨਾਤੇ ਮੈਂ ਸਮਝਦਾ ਉਹਦੀ ਜ਼ੁਬਾਨ 'ਚੋਂ ਇਹ ਗੱਲਾਂ ਸੋਭਾ ਨਹੀਂ ਸੀ ਦਿੰਦੀਆਂ। ਗਾਲਾਂ ਕੱਢਦੀ ਹੈ ਮਾਵਾਂ ਭੈਣਾਂ ਦੀਆਂ, ਭੱਦੀ ਸ਼ਬਦਾਵਲੀ ਵਰਤਦੀ ਹੈ ਤੇ ਇੱਥੋਂ ਤੱਕ ਉਹਨਾਂ ਦੇ ਬੰਦਿਆਂ ਨੇ ਕੱਪੜੇ ਪਾੜ ਦਿੱਤੇ ਕਿਸਾਨਾਂ ਦੇ, ਜਿਹੜੇ ਉਹਦੇ ਨਾਲ ਸਿਵਲ ਵਰਦੀ ਸੀਗੇ, ਵਰਦੀ ਧਾਰਕ ਸੀਗੇ, ਤੇ ਪੱਗਾਂ ਲੱਥ ਗਈਆਂ, ਚੁੰਨੀਆਂ ਲੱਥ ਗਈਆਂ ਭੈਣਾਂ ਦੀਆਂ, ਪਰ ਫਿਰ ਵੀ ਕਿਸਾਨ ਡਟੇ ਰਹੇ। ਉਸ ਮੈਡਮ ਨੂੰ ਆਪਦੀ ਅੜੀ ਤੇ ਆਪਦੀ ਜਿੱਦ ਪੁਗਾਉਣ ਨਹੀਂ ਦਿੱਤੀ ਕਿਸਾਨ।
ਅੱਛਾ, ਪਰ ਜਿਵੇਂ ਤੁਸੀਂ ਗੱਲ ਕਰ ਰਹੇ ਹੋ ਕਿ ਧੀਆਂ ਭੈਣਾਂ ਦੀਆਂ ਗੁੱਤਾਂ ਖਿੱਚੀਆਂ ਗਈਆਂ ਮਾਵਾਂ ਦੀਆਂ ਉੱਥੇ, ਉਸ ਤੋਂ ਬਾਅਦ ਤੁਹਾਡੇ ਕਿਸਾਨਾਂ ਦੇ ਕੱਪੜੇ ਤੱਕ ਪਾੜ ਦਿੱਤੇ ਗਏ ਆ, ਫਿਰ ਜਿਹੜਾ ਕੁਝ ਡੀਐਸਪੀ ਕਹਿ ਰਹੇ ਆ ਕਿ ਮੇਰੇ ਨਾਲ ਉਹ ਕੁਝ ਕੀਤਾ, ਉਹ ਫਿਰ ਲੱਗਦਾ ਹੈ ਵੀ ਉਹਨੂੰ ਪਰਦਾ ਪਾਉਣ ਲਈ ਕੀਤਾ ਜਾ ਰਿਹਾ ਕਿ ਜੋ ਕੁਝ ਉਹਨਾਂ ਨੇ ਕੀਤਾ ਉਹਨਾਂ ਪਤਾ ਲੱਗ ਜਾਵੇ?
ਦੇਖੋ, ਅਸਲ ਸੱਚ ਇਹ ਹੈ ਵੀ ਮੈਂ ਵੀ ਵੀਡੀਓ ਨੂੰ ਖੰਗਾਲਿਆ ਸੀ ਕਾਫੀ ਨੂੰ, ਕਿਉਂਕਿ ਉਦੋਂ ਤਾਂ ਮੌਕੇ ਦੀ ਸਥਿਤੀ ਤੇ ਪਤਾ ਨਹੀਂ ਸੀ ਇਸ ਤਰ੍ਹਾਂ ਲੱਗਦਾ।
ਜੀ।
ਅਸਲ ਦੇ ਵਿੱਚ ਜਦੋਂ ਉਹਨਾਂ ਨੇ ਆ ਕੇ ਇਹ ਹੁੱਲੜਬਾਜ਼ੀ ਪੈਦਾ ਕੀਤੀ ਤੇ ਇੱਕ ਕਿਸਾਨ ਗੱਡੀ ਦੇ ਕਨੈਕਟਰ ਸਾਈਡ ਵਾਲੀ ਪਾਸੇ ਨੂੰ ਚੱਲਿਆ ਜਾਂਦਾ ਹੈਗਾ ਤੇ ਉਹ ਜਿਹੜਾ ਕਿਸਾਨ ਗੱਡੀ ਦੇ ਕਨੈਕਟਰ ਵਾਲੇ ਪਾਸੇ ਚੱਲਿਆ ਜਾਂਦਾ, ਉਸੇ ਪਾਸੇ ਮੈਡਮ ਹੁੰਦੀ ਹੈ ਤੇ ਉਹਨਾਂ ਦੇ ਬੰਦੇ ਸਾਡੇ ਕਿਸਾਨ ਨੂੰ ਧੱਕਾ ਮਾਰਦੇ ਆ, ਜਿਵੇਂ ਕੋਈ ਪਲਾਨ ਨਾਲ ਕੰਮ ਕਰਦੇ ਹੁੰਦੇ ਆ, ਉਹ ਮੈਡਮ ਦੇ ਵਿੱਚ ਵੱਜਦਾ।
ਜੀ। ਜੀ।
ਸਿਰਫ ਇੰਨੀ ਗੱਲ ਹੈ, ਕੋਈ ਜੂੜਾ ਨਹੀਂ ਪੱਟਿਆ, ਕੋਈ ਵਰਦੀ ਨਹੀਂ ਪਾੜੀ, ਕੁਛ ਨਹੀਂ ਕੀਤਾ, ਕਿਉਂਕਿ ਹਰ ਰੋਜ਼ ਹੀ ਅਸੀਂ ਇਹਨਾਂ ਮੁਲਾਜ਼ਮਾਂ ਦੇ ਵਿੱਚ ਰਹਿੰਦੇ ਹਾਂ। ਸਾਡੀ ਕਿਹੜਾ ਲੜਾਈ ਕੋਈ ਮੈਡਮ ਨਾਲ ਸੀ?
ਜੀ
ਸਾਡੀ ਤਾਂ ਆਪਣੇ ਮੁੱਦੇ ਦੀ ਪ੍ਰਾਪਤੀ ਖਾਤਰ ਸੰਘਰਸ਼ ਤੇ ਲੜਾਈ ਜਾਰੀ ਹੈ। ਅਸੀਂ ਤਾਂ ਪਰਚਾ ਦਰਜ ਕਰਾਉਣਗੇ, ਬਹੁਤ ਛੋਟੀ ਮੰਗ ਸੀ, ਮੈਂ ਸਮਝਦਾ ਐਡੀ ਕੁ ਛੋਟੀ ਮੰਗ ਦੇ ਉੱਤੇ ਐਡੇ ਵੱਡੇ ਅਹੁਦੇਦਾਰਾਂ ਨੂੰ, ਇੱਕ ਜ਼ਿੰਮੇਵਾਰ ਅਹੁਦਾ ਹੁੰਦਾ ਹੈ DSP ਦਾ, ਉਹਨੂੰ ਸਗੋਂ ਗੱਲਬਾਤ ਕਰਨੀ ਚਾਹੀਦੀ ਸੀ ਕਿਸਾਨਾਂ ਨਾਲ, ਬਾਹਰ ਚ ਆਇਆਂ ਨਾਲ, ਇਹ ਬਦਤਮੀਜ਼ੀ ਨਹੀਂ ਕਰਨੀ ਚਾਹੀਦੀ ਸੀ।
ਜੀ।
ਇਹ ਬਹੁਤ ਮੰਦਭਾਗੀਆਂ ਘਟਨਾਵਾਂ ਵਾਪਰੀਆਂ।
ਅੱਛਾ, ਉਸ ਤੋਂ ਬਾਅਦ ਇੱਕ ਬਿਆਨ ਵੀ ਆਉਂਦਾ ਡੀਐਸਪੀ ਦਾ, ਉਹ ਕਹਿੰਦੇ ਆ ਕਿ ਮੈਂ ਤਾਂ ਕਿਸਾਨ ਸਮਝਦੀ ਸੀ, ਪਰ ਇਹ ਤਾਂ ਕਿਸਾਨਾਂ ਦੇ ਭੇਖ ਦੇ ਵਿੱਚ ਗੁੰਡੇ ਨੇ, ਜਿਹੜੇ ਗੁੰਡੇ ਆ ਕੇ ਦਫ਼ਤਰਾਂ ਨੂੰ ਘੇਰ ਲੈਂਦੇ ਨੇ, ਫਿਰ ਆਹ ਕੁਝ ਕਰਦੇ ਨੇ ਉੱਥੇ ਆ ਕੇ।
ਦੇਖੋ, ਇਹੀ ਗੱਲ ਸਾਬਤ ਕਰਦੀ ਹੈ ਨਾ ਵੀ ਉਹ DSP ਲੋਕਾਂ ਨੂੰ ਇਨਸਾਫ ਦੇਣ ਵਾਸਤੇ ਪੰਜਾਬ ਪੁਲਿਸ ਦੀ DSP ਤਾਂ ਨਹੀਂ, ਉਹ ਤਾਂ ਫਿਰ ਜੇ ਉਹ ਬਿਆਨ ਦਿੰਦੀ ਹੈ ਤਾਂ ਆਮ ਆਦਮੀ ਪਾਰਟੀ ਦੇ ਲੀਡਰ ਬਣ ਕੇ ਬਿਆਨ ਦੇ ਰਹੀ ਹੈ ਨਾ। ਉਹ ਗੁੰਡਾਗਰਦੀ ਕਿਸ ਗੱਲ 'ਚ ਕਹਿ ਰਹੀ ਹੈ? ਸਾਡੇ ਕੋਲੇ ਕੋਈ ਹਥਿਆਰ ਸੀ? ਅਸੀਂ ਜਾਣਸਾਰ ਦਫ਼ਤਰ ਵਿੱਚ ਵੜ ਕੇ ਕੋਈ ਬਦਤਮੀਜ਼ੀ ਕੀਤੀ? ਫਿਰ ਤਾਂ ਅਸੀਂ ਅੰਦਰ ਵੜ ਜਾਂਦੇ ਜਿੱਥੇ ਮੈਡਮ ਬੈਠੀ ਸੀ ਕੁਰਸੀ ਤੇ।
ਜੀ।
ਇਸ ਤਰ੍ਹਾਂ ਦੀ ਬਦਤਮੀਜ਼ੀ ਕਰਨੀ ਹੁੰਦੀ। ਇਹ ਰਿਕਾਰਡ ਕਢਾ ਲੈਂਦੇ ਆ ਵੀ ਕੌਣ ਪਿਛੋਕੜ ਦੇ ਵਿੱਚ ਗੁੰਡਾਗਰਦੀ ਕਰਦਾ ਰਿਹਾ ਹੋਊਗਾ। ਮੈਨੂੰ ਲੱਗਦਾ ਵੀ ਜਿਹੜੇ ਸਾਡੇ, ਅਸੀਂ ਆਪਣੇ ਕੋਈ ਨਿੱਜੀ ਕੰਮਾਂ ਵਾਸਤੇ ਨਹੀਂ ਗਏ, ਇਹ ਸਮੂਹਿਕ ਲੋਕਾਂ ਦੇ ਕੰਮ ਹੈਗੇ ਆ। ਇਹ ਗੁੰਡੇ ਨਹੀਂ ਜਾਇਆ ਕਰਦੇ, ਇਹ ਦੇਸ਼ ਦੇ ਜਿਹੜੇ ਸੇਵਾਦਾਰ ਹੁੰਦੇ ਨੇ, ਅਸਲੀ ਦੇਸ਼ ਨੂੰ ਆਪਣਾ ਦੇਸ਼ ਸਮਝਦੇ ਆ, ਆਪਣੇ ਲੋਕਾਂ ਦੀ ਖਾਤਰ ਲੜਨ ਵਾਲੇ, ਅਸਲ ਦੇ ਵਿੱਚ ਇਹ ਯੋਧੇ ਲੋਕ ਹੁੰਦੇ ਆ, ਇਹ ਗੁੰਡੇ ਨਹੀਂ ਹੁੰਦੇ। ਮੈਡਮ ਦੀ ਭਾਸ਼ਾ ਕੁਛ ਕਹੀ ਜਾਵੇ, ਉਹਦੇ ਨਾਲ ਕੀ ਫਰਕ ਪੈਣ ਲੱਗਿਆ? ਲੋਕ ਜਵਾਬ ਦੇਣਗੇ ਉਹਦੀ ਭਾਸ਼ਾ ਦਾ।
ਹਾਂਜੀ, ਅਕਸਰ ਆਪਾਂ ਦੇਖਦੇ ਹਾਂ ਕਿ ਜਦੋਂ ਕੋਈ ਪ੍ਰਦਰਸ਼ਨ ਜਾਂ ਧਰਨਾ ਹੁੰਦਾ ਹੈ ਤਾਂ ਉਸ ਦੇ ਵੇਲੇ ਪੁਲਿਸ ਹੈ ਜਿਹੜੀ ਉਹ ਸਾਹਮਣੇ ਦੋ ਲੇਅਰਾਂ ਬਣਾਉਂਦੀ ਹੈ। ਉਹ ਲੇਅਰਾਂ ਹੁੰਦੀਆਂ ਨੇ ਜੋ ਕਿ ਮਹਿਲਾ ਪੁਲਿਸ ਕਰਮੀ ਹੁੰਦੀਆਂ ਉਹਨਾਂ ਦੀਆਂ। ਇਹ ਕੀ ਲੱਗਦਾ ਵੀ ਇਹ ਪੁਲਿਸ ਸ਼ੁਰੂ ਤੋਂ ਸਾਜ਼ਿਸ਼ ਕਰਦੀ ਹੈ ਕਿ ਔਰਤਾਂ ਨੂੰ ਇਸ ਤਰੀਕੇ ਨਾਲ ਵਰਤਦੀ ਹੈ ਸੰਘਰਸ਼ਾਂ ਵਿੱਚ?
ਦੇਖੋ, ਸ਼ੁਰੂ ਤੋਂ ਹੀ ਰਿਹਾ ਆਪਣਿਆਂ ਦੇ ਨਾਲ ਆਪਣਿਆਂ ਨੂੰ ਲੜਾਉਣ ਦਾ।
ਇੱਕ ਪੈਂਤੜਾ ਹੁੰਦਾ ਹੈ। ਹੁਣ ਇਹ ਪੰਜਾਬ ਦੀ ਪੁਲਿਸ ਇੰਨਾ ਘਿਨਾਉਣਾ ਕੰਮ ਕਰ ਰਹੀ ਹੈ ਹਰ ਥਾਂ ਦੇ ਉੱਤੇ, ਚਾਹੇ ਭਗਵੰਤ ਮਾਨ ਦੀ ਇੱਥੇ ਸੰਗਰੂਰ ਰਿਹਾਇਸ਼ ਹੈ, ਉੱਥੇ ਜਦੋਂ ਲੇਡੀਜ਼ ਧਰਨਾ ਦਿੰਦੀਆਂ ਨੇ, ਟੀਚਰ ਅਧਿਆਪਕ ਕੁੜੀਆਂ ਧਰਨਾ ਦਿੰਦੀਆਂ ਨੇ ਆਂਗਣਵਾੜੀ ਵਾਲੀਆਂ, ਤਾਂ ਮਰਦ ਉਹਨਾਂ ਦੇ ਧੱਕੇ ਮਾਰਦੇ ਹੈਗੇ। ਜੇ ਕਿਸਾਨ ਜਾਂ ਆਮ ਵਿਦਿਆਰਥੀ ਧਰਨਾ ਦਿੰਦੇ ਹੈਗੇ ਆ ਜਾਂ ਸਾਡੇ ਅਧਿਆਪਕ ਧਰਨਾ ਦਿੰਦੇ ਹੈਗੇ, ਤਾਂ ਉਦੋਂ ਲੇਡੀਜ਼ ਨੂੰ ਮੂਹਰੇ ਕਰਦੇ ਹੈਗੇ। ਸੋ ਮੈਂ ਚਾਹੁੰਦਾ ਕਿ ਪੰਜਾਬ ਦੇ ਡੀਜੀਪੀ ਨੂੰ ਇਹ ਜਿਹੜੇ ਪੈਂਤੜੇ ਨੇ ਆਪਸ ਦੇ ਵਿੱਚ ਆਪਣਿਆਂ ਨੂੰ ਲੜਾ ਕੇ ਤੇ ਅੰਦੋਲਨਕਾਰੀਆਂ ਨੂੰ ਬਦਨਾਮ ਕਰਨ ਵਾਲੇ, ਇਹ ਨਹੀਂ ਲੈਣੇ ਚਾਹੀਦੇ, ਬੰਦ ਕਰਨੇ ਚਾਹੀਦੇ ਆ। ਪੰਜਾਬ ਸਰਕਾਰ ਨੂੰ ਇਹ 'ਤੇ ਧਿਆਨ ਦੇਣਾ ਚਾਹੀਦਾ।
ਅੱਛਾ, ਆਪਾਂ ਗੱਲ ਕਰ ਲਈਏ ਪ੍ਰਦਰਸ਼ਨ ਦੀ, ਕਿ ਉਹ ਪ੍ਰਦਰਸ਼ਨ ਜਿਹੜਾ ਟਰਾਲੀ ਤੁਹਾਡੀ ਇੱਕ ਹੋਰ ਲੱਭੀ ਹੈ, ਉਸ ਗੱਲ ਨੂੰ ਲੈ ਕੇ ਸੀਗਾ, ਉਹ ਕਾਰਵਾਈ ਕਰਵਾਉਣ ਦੇ ਲਈ ਸੀਗਾ ਪ੍ਰਦਰਸ਼ਨ?
ਦੇਖੋ, ਪ੍ਰਦਰਸ਼ਨ ਤਾਂ ਇਸ ਗੱਲ ਤੇ ਸੀਗਾ, ਆਮ ਆਦਮੀ ਪਾਰਟੀ ਤੇ ਸਾਡਾ ਰੋਸ ਸੀ ਕਿਸਾਨਾਂ ਦਾ ਤੇ ਨਾਭੇ ਦੀ ਪੁਲਿਸ ਤੇ ਪਟਿਆਲੇ ਦੀ ਪੁਲਿਸ ਤੇ ਰੋਸ ਸੀਗਾ।
ਜੀ,
ਜਦੋਂ ਪੱਪੂ ਪੰਕਜ ਤੇ ਪਰਚਾ ਦਰਜ ਹੋ ਜਾਂਦਾ ਹੈ, ਪਰਚਾ ਦਰਜ ਹੋਣ ਤੋਂ ਬਾਅਦ ਕਰੀਬ 10 ਦਿਨ ਉਹਦੀ ਕੋਈ ਗ੍ਰਿਫਤਾਰੀ ਨਹੀਂ ਹੁੰਦੀ।
ਜੀ, ਜੀ,
ਉਹਦੀ ਗ੍ਰਿਫਤਾਰੀ ਹੋਣੀ ਚਾਹੀਦੀ ਸੀ, ਉਹਦਾ ਰਿਮਾਂਡ ਲੈਣਾ ਚਾਹੀਦਾ ਸੀ, ਤਾਂ ਕਿ ਪਤਾ ਲੱਗਦਾ ਵੀ ਇਹ ਜਿਹੜੀਆਂ ਦੋ ਟਰਾਲੀਆਂ ਦਾ ਸਮਾਨ ਅੰਦਰੋਂ ਬਰਾਮਦ ਹੋਇਆ, ਇਹ ਕਿਹੜੇ ਟਰੈਕਟਰਾਂ ਮਗਰ ਆਈਆਂ ਤੇ ਕੌਣ-ਕੌਣ ਬੰਦੇ ਇਨਵੋਲਵ ਨੇ ਤੇ ਵੱਢ ਟੁੱਕ ਕਰਕੇ ਇਹ ਕਿਹੜੇ ਕਬਾੜੀਏ ਕੋਲੇ ਚਲੀਆਂ ਗਈਆਂ ਤੇ ਕਿਹੜੇ ਪੁਲਿਸ ਮੁਲਾਜ਼ਮ ਦੇ ਕਹਿਣ ਤੇ ਆਈਆਂ ਨੇ।
ਜੀ,
ਕਿਉਂਕਿ ਮਨਦੀਪ ਸਿੰਘ ਸਿੱਧੂ ਸੀ ਜਿਹੜਾ, ਉਹ ਬੜੇ ਦਮਗਜੇ ਮਾਰਦਾ ਹੁੰਦਾ ਸੀ ਕਿ ਅਸੀਂ ਤਾਂ ਸਾਰਿਆਂ ਨੂੰ ਜਿਹੜੇ ਕੋਈ ਵਹੀਕਲ ਕਿਸਾਨਾਂ ਦੇ ਉਜਾੜ 'ਚ ਲਵਾ ਦਿੱਤੇ ਨੇ ਸਾਈਡ ਤੇ, ਅਸੀਂ ਤਾਂ ਇਹ ਆਧਾਰ ਕਾਰਡ ਦੇਖ ਕੇ ਦੇਵਾਂਗੇ।
ਜੀ,
ਉਹ ਗੱਲ ਸਾਫ਼ ਹੋ ਜਾਂਦੀ ਮਨਦੀਪ ਸਿੰਘ ਸਿੱਧੂ ਵੀ ਇਸ ਘਟਨਾ ਦੇ ਨਾਲ ਜੁੜਦਾ ਹੈਗਾ, ਕਿਉਂਕਿ ਉਹ ਸਾਰੇ ਦੋਨੇ ਧਰਨਿਆਂ ਦੇ ਉੱਤੇ ਉਹਦੀ ਜ਼ਿੰਮੇਵਾਰੀ ਸੀਗੀ ਇਹ ਸਮਾਨ ਦੀ ਕਿ ਰਾਖੀ ਕਰਨਾ, ਪਰ ਉਹਨੇ ਰਾਖੀ ਨਹੀਂ ਕੀਤੀ, ਸਗੋਂ ਇਸ ਤਰ੍ਹਾਂ ਦੇ ਬਦਮਾਸ਼ ਤੇ ਗੁੰਡਿਆਂ ਨੂੰ, ਇਸ ਤਰ੍ਹਾਂ ਦੇ ਬਦਮਾਸ਼ ਤੇ ਗੁੰਡਿਆਂ ਨੂੰ ਸਮਾਨ ਸਾਡਾ ਚੋਰੀ ਕਰਨ ਲਈ ਖੁੱਲ੍ਹ ਦੇ।
ਅੱਛਾ, ਆਮ ਤੌਰ ਤੇ ਇੱਕ ਚੀਜ਼ ਹੋਰ ਹੁੰਦੀ ਹੈ ਕਿ ਅਕਸਰ ਜਦੋਂ ਹੁੰਦਾ ਧਰਨਿਆਂ ਪ੍ਰਦਰਸ਼ਨਾਂ ਵਿੱਚ ਪੁਲਿਸ ਜਿਹੜੀ ਕਿਸਾਨਾਂ ਨੂੰ ਕੁੱਟਦੀ ਹੈ, ਲੱਤੜਦੀ ਹੈ, ਧੀਆਂ ਭੈਣਾਂ ਦੀਆਂ ਬੇਪੱਤੀਆਂ ਕਰਦੀ ਹੈ, ਤਾਂ ਅੱਜ ਤੱਕ ਕਿਸੇ ਪੁਲਿਸ ਮੁਲਾਜ਼ਮ ਉੱਤੇ ਕਾਰਵਾਈ ਹੋਈ ਹੈ ਜੀ?
ਦੇਖੋ, ਕਾਰਵਾਈ ਕਰਵਾਈ ਜਾ ਸਕਦੀ ਹੈ, ਕੋਈ ਐਡੀ ਵੱਡੀ ਗੱਲ ਨਹੀਂ ਅੰਦੋਲਨਕਾਰੀਆਂ ਦੇ। ਅਸਲ ਦੇ ਵਿੱਚ ਇਹ ਸਰਕਾਰ ਚਾਹੁੰਦੀ ਹੁੰਦੀ ਹੈ, ਮੈਂ ਸਮਝਦਾ ਵੀ ਪੁਲਿਸ ਮੁਲਾਜ਼ਮਾਂ ਨੂੰ ਵੀ ਇਹ ਸਮਝਣਾ ਚਾਹੀਦਾ ਹੈ, ਸਰਕਾਰ ਚਾਹੁੰਦੀ ਹੁੰਦੀ ਹੈ ਸਾਡਾ ਮੁੱਦੇ ਤੋਂ ਧਿਆਨ ਹਟ ਜੇ, ਮੁੱਦੇ ਤੋਂ ਧਿਆਨ ਹਟ ਕੇ ਜਿਵੇਂ ਕੱਲ੍ਹ ਦਾ ਮਸਲਾ ਬਣਾਇਆ, ਕਿੱਥੇ ਤਾਂ ਆਮ ਆਦਮੀ ਪਾਰਟੀ ਕਟਹਿਰੇ ਦੇ ਵਿੱਚ ਸੀ, ਟਰਾਲੀ ਚੋਰ ਦਾ ਨਾਅਰਾ ਲੱਗ ਰਿਹਾ ਸੀ, ਕਿੱਥੇ ਅੱਜ ਜਿਹੜੀਆਂ ਜਿੰਨੀਆਂ ਵੀ ਵੀਡੀਓ ਚੱਲਣਗੀਆਂ ਉਹ ਮੈਡਮ ਮਨਦੀਪ ਕੌਰ DSP ਤੇ ਚੱਲਣਗੀਆਂ।
ਜੀ,
ਮਤਲਬ ਮੁੱਦੇ ਤੋਂ ਧਿਆਨ ਭਟਕਾਉਣ ਲਈ ਮੈਂ ਸਮਝਦਾ ਇਹ ਆਮ ਆਦਮੀ ਪਾਰਟੀ ਨਾਲ ਮਿਲ ਕੇ ਇੱਕ ਪਲਾਨ ਕੀਤਾ ਗਿਆ ਸੀ ਕੱਲ੍ਹ ਵਾਲੀ ਘਟਨਾ ਦਾ। ਇਸ ਤਰ੍ਹਾਂ ਹੀ ਪਲਾਨ ਹੁੰਦੇ ਆ। ਇਹਦੇ ਕਰਕੇ ਫਿਰ ਕਿਸਾਨ ਸੋਚਦੇ ਆ, ਅੰਦੋਲਨਕਾਰੀ ਸੋਚਦੇ ਆ ਵੀ ਮੁੱਦਾ ਸਾਡੇ ਲਈ ਪ੍ਰਾਪਤ ਕਰਨਾ ਵੱਡੀ ਗੱਲ ਹੈ, ਇਹ 2 ਨੰਬਰ ਦਾ। ਇਹਦੇ ਕਰਕੇ ਕਈ ਵਾਰੀ ਜਿਵੇਂ ਹੁਣ ਇਹ ਮਸਲਾ ਸੀ ਕੱਲ੍ਹ, ਇਹ ਬੈਠ ਕੇ ਇੱਕ ਵਾਰੀ ਸੋਲਵ ਕਰ ਲਿਆ ਵੀ ਚੱਲ ਇਹ ਮੰਨਿਆ ਵੀ ਮੈਡਮ ਦੀ ਗੱਡੀ ਵੀ ਵਾਪਸ ਹੋਈ, ਤੁਸੀਂ ਦੇਖੀ ਹੋਣੀ ਹੈ, ਅੱਗੇ ਨਹੀਂ ਲੰਘਣ ਦਿੱਤੀ।
ਜੀ, ਜੀ,
ਉਸ ਤੋਂ ਬਾਅਦ ਇਹ ਮੈਡਮ ਨੇ ਵੀ ਕਿਹਾ ਵੀ ਯਾਰ ਅਫਸਰਸ਼ਾਹੀ ਜਿਹੜੀ ਉਹਨਾਂ ਦੇ ਉੱਪਰਲੀ ਹਾਈ ਲੈਵਲ ਦੀ ਆਈ ਸੀ, ਉਹਨਾਂ ਨੇ ਵੀ ਕਿਹਾ ਵੀ ਛੋਟੀ ਉਮਰ, ਯੰਗ ਉਮਰ ਦੇ ਵਿੱਚ ਕਈ ਵਾਰੀ ਕੋਈ ਜਜ਼ਬਾਤੀ ਫੈਸਲੇ ਇਹਨਾਂ ਨੇ ਲੈ ਲਏ, ਇਸ ਕਰਕੇ ਇਹ ਵਾਪਰਿਆ। ਕਿਉਂਕਿ ਤੱਥ ਗਵਾਹ ਸੀਗੇ, ਜਿੱਥੇ ਗੱਡੀ ਖੜੀ ਸੀ ਉੱਪਰ ਟੈਂਟ ਸੀ, ਥੱਲੇ ਚਾਦਰਾਂ ਵਿਛੀਆਂ ਸੀ, ਉਹ ਤਾਂ ਦੁਨੀਆ ਨੇ ਦੇਖਿਆ ਹੈਗਾ ਵੀ ਕਿਸਾਨ ਸਹੀ ਸੀ ਤੇ ਪੁਲਿਸ ਪੰਜਾਬ ਮੁਲਾਜ਼ਮ DSP madam ਗਲਤ ਸੀਗੇ।
ਮਤਲਬ ਲਗਾਤਾਰ ਕਿਸਾਨ ਜਥੇਬੰਦੀਆਂ ਨੂੰ ਜਾਂ ਕਿਸਾਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਤੇ ਉਸੇ ਤਹਿਤ ਤੁਹਾਨੂੰ ਲੱਗਦਾ ਕਿ ਇਹ ਹੋਇਆ?
ਬਿਲਕੁਲ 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 ਧੱਕਾ ਹੋਇਆ ਕਿਸਾਨਾਂ ਨਾਲ ਬਹੁਤ ਜ਼ਿਆਦਾ। ਇਹੀ ਕਿਸਾਨ ਮੰਗ ਕਰ ਰਹੇ ਸੀ ਕਿ ਭਾਈ ਤੁਸੀਂ ਪਹਿਲਾਂ ਤਾਂ ਇਹਨੂੰ 10 ਦਿਨ ਫੜ ਕੇ ਪੱਪੂ ਪੰਕਜ ਨੂੰ ਕੋਈ ਇਹਦੀ ਇਨਕੁਆਇਰੀ ਨਹੀਂ ਕੀਤੀ, ਕੋਈ ਇਹਦੀ ਅਰੈਸਟ ਨਹੀਂ ਪਾਈ, ਹੁਣ ਤੁਰੰਤ ਨਵਾਂ ਪਰਚਾ ਦਰਜ ਕਰਕੇ ਜਿਹੜੀ ਇੱਕ ਟਰਾਲੀ ਹੋਰ ਲੱਭੀ ਆ ਉਸ ਦਾ, ਤੇ ਇੱਕ ਜਿਹੜੀ ਟਰਾਲੀ ਦੀ ਸ਼ਨਾਖਤ ਹੋਈ ਸੀਗੀ ਜਿਹਦੇ ਟਾਇਰ ਅੰਦਰ ਪਏ ਆ ਥਾਣੇ ਦੇ ਵਿੱਚ, ਉਹ ਕਿਸਾਨ ਸੀ ਸਾਡਾ ਸੁਖਰਾਜ ਸਿੰਘ ਇੱਧਰ ਚੋਗਾਵਾਂ ਬਲਾਕ ਤੋਂ, ਅੰਮ੍ਰਿਤਸਰ ਤੋਂ, ਉਹਦੀ ਵੀ ਇੱਕ ਐਪਲੀਕੇਸ਼ਨ ਦਿੱਤੀ ਹੈਗੀ ਹੈ ਕਿ FIR ਦਰਜ ਕਰੋ। ਨਾਲ ਹੀ ਸਾਡੀ ਮੰਗ ਸੀਗੀ ਵੀ ਇਹ CI ਨੂੰ ਕੇਸ ਦਿਓ ਪਟਿਆਲਾ ਨੂੰ, ਜਿਹੜਾ SPD ਦੇ ਅੰਡਰ 'ਚ ਚੱਲੇ, ਤੇ ਤੁਰੰਤ ਇਹਨਾਂ ਬੰਦਿਆਂ ਨੂੰ ਫੜੋ ਯਾਰ, ਇਹ ਮਸਲੇ ਨੂੰ ਲੋਕਾਂ ਦੇ ਸਾਹਮਣੇ ਲਿਆਓ ਵੀ ਸਾਡਾ ਬਹੁਤ ਸਾਰਾ ਸਮਾਨ ਲੁੱਟਿਆ ਹੋਇਆ, ਕੱਲੀਆਂ ਟਰਾਲੀਆਂ ਨਹੀਂ, ਇਹ ਟਰਾਲੀਆਂ ਤਾਂ ਭਰੀਆਂ ਹੋਈਆਂ ਸੀ ਸਮਾਨ ਨਾਲ, ਜਿਹਦੇ ਵਿੱਚ ਭਾਂਡੇ ਸੀ, ਸਿਲੰਡਰ ਸੀ, ਕੱਪੜੇ ਸੀਗੇ, ਸਾਡੀਆਂ ਖਾਣ ਪੀਣ ਦੀਆਂ ਚੀਜ਼ਾਂ ਸੀ, ਉਹ ਸਾਰੀਆਂ ਚੀਜ਼ਾਂ ਬਰਾਮਦ ਕਰਾਉਣੀਆਂ ਚਾਹੀਦੀਆਂ।
ਜੀ, ਜੀ, ਇਸ ਘਟਨਾ ਤੋਂ ਬਾਅਦ ਹੁਣ ਤੱਕ ਫਿਰ ਕੀ ਕਾਰਵਾਈ ਰਾਤ ਪੁਲਿਸ ਨੇ ਕੀ ਕੀਤਾ ਹੈ ਉਸ ਤੋਂ ਬਾਅਦ ਘਟਨਾ ਤੋਂ?
ਹੁਣ ਘਟਨਾ ਤੋਂ ਬਾਅਦ ਇਹ ਸਹਿਮਤੀ ਬਣ ਗਈ ਸੀ ਵੀ ਅਸੀਂ ਦੇਖੋ FIR launch ਕਰ ਦਿੰਦੇ ਹਾਂ ਦੁਬਾਰੇ ਤੇ CI ਨੂੰ ਕੇਸ ਦੇ ਦਿੰਦੇ ਹਾਂ ਤੇ ਤੁਹਾਨੂੰ ਉਹਦੀ ਕਾਪੀ ਹੈ ਜਿਹੜੀ ਉਹ ਸੌਂਪ ਦਾਂਗੇ।
ਜੀ,
ਹਜੇ ਤੱਕ ਮੇਰੇ ਕੋਲ ਤਾਂ ਕਾਪੀ ਕੋਈ ਪੁੱਜੀ ਨਹੀਂ, ਪਤਾ ਕਰ ਲੈਂਦੇ ਹਾਂ ਵੀ FIR launch ਹੋ ਗਈ। ਸਟੇਜ 'ਤੇ ਆ ਕੇ ਵਿਸ਼ਵਾਸ ਵੀ ਦੇ ਕੇ ਗਏ ਸੀ, ਜਿਹੜੀ ਮੀਡੀਆ ਚੈਨਲਾਂ 'ਤੇ ਚੱਲੀ ਹੈ ਸਾਰੀ ਗੱਲਬਾਤ। ਅਗਰ ਨਹੀਂ ਵੀ ਉਹ ਕਾਰਵਾਈ ਅੱਜ ਕੋਈ ਕਰਨਗੇ ਉਹਨੂੰ ਪੱਪੂ ਪੰਕਜ ਨੂੰ ਜਾਂ ਹੋਰ ਵੀ ਜਿੰਨੇ ਬੰਦੇ ਉਹ ਸ਼ਾਮਲ ਆ ਉਹਨਾਂ ਨੂੰ ਨਹੀਂ ਗ੍ਰਿਫਤਾਰ ਕਰਨਗੇ, ਤਾਂ ਅਗਲਾ ਧਰਨਾ ਫਿਰ ਇਹ ਸਿੱਧਾ ਪਟਿਆਲੇ ਹੋਏਗਾ, SSP ਦਫ਼ਤਰ ਹੋਏਗਾ।
ਜੀ,
ਇਹ ਆਰ ਪਾਰ ਦੀ ਲੜਾਈ ਲੜਾਂਗੇ ਪਰ ਪਿੱਛੇ ਨਹੀਂ ਹਟਾਂਗੇ। ਸਾਡੇ ਖੂਨ ਪਸੀਨੇ ਦੀ ਕਮਾਈ ਨਾਲ ਬਣਾਏ ਹੋਏ ਸੰਦ ਨੇ ਜਿਹੜੇ ਇਹਨਾਂ ਨੇ ਚੋਰੀ ਕਰਕੇ ਵੱਢ ਟੁੱਕ ਕੇ ਸਾਡੇ ਅਰਮਾਨਾਂ 'ਤੇ ਪਾਣੀ ਫੇਰਿਆ, ਉਹ ਕੱਲੀ ਕੱਲੀ ਚੀਜ਼ ਇੱਕ ਇੱਕ ਨਟ ਹੈ ਜਿਹੜਾ ਆਪਾਂ ਬਰਾਮਦ ਕਰਾਵਾਂਗੇ।
ਜਿਵੇਂ DSP ਕੱਲ੍ਹ ਕਹਿ ਰਹੇ ਸੀ ਕਿ ਕਿਸਾਨਾਂ ਉੱਤੇ ਕਾਰਵਾਈ ਹੋਵੇਗੀ, ਤੁਹਾਡੇ ਕਿਸਾਨਾਂ ਉੱਤੇ ਜਾਂ ਤੁਹਾਡੇ ਉੱਤੇ ਵੀ ਕੋਈ ਕਾਰਵਾਈ ਕੀਤੀ ਗਈ ਹੈ?
ਨਹੀਂ, ਹਾਲੇ ਤੱਕ ਕੋਈ ਕਾਰਵਾਈ ਸਾਡੇ 'ਤੇ ਨਹੀਂ ਕੀਤੀ ਗਈ, ਕਿਉਂਕਿ ਜਦੋਂ ਬੈਠ ਕੇ ਉਹਨਾਂ ਨੇ ਗੱਲਬਾਤ ਕੀਤੀ ਅੰਦਰ ਮੈਡਮ ਵਿੱਚ ਸੀਗੇ DSP, ਜੇ ਉਹ ਕਾਰਵਾਈ ਕਰਦੇ ਉਦੋਂ ਵੱਡੀ ਕਾਰਵਾਈ ਤਾਂ ਸਾਡੀ ਬਣਦੀ ਹੈ, ਅਸੀਂ ਹੁਣ ਵੀ ਕਰਵਾ ਸਕਦੇ ਹਾਂ ਜੇ ਉਹੀ ਜਿਹੀ ਗੱਲ ਕਰਨਗੇ।
ਕਿੰਨੇ ਕਿਸਾਨਾਂ ਦੇ ਕੱਲ੍ਹ ਮਤਲਬ ਵਾਪਰਿਆ ਇਹ ਘਟਨਾ ਤੁਹਾਡੇ ਕਿਸਾਨਾਂ?
ਤਕਰੀਬਨ ਇਹ 1-1.5 ਦਰਜਨ ਹੋਣਗੇ ਕਿਸਾਨ ਉਸ ਟਾਈਮ ਗੱਡੀ ਦੇ ਮੂਹਰੇ ਜਦੋਂ ਇਹ ਸਾਰਾ ਕੁਛ ਇੰਸੀਡੈਂਟ ਵਾਪਰਿਆ।
ਠੀਕ ਹੈ, ਬਹੁਤ ਬਹੁਤ ਧੰਨਵਾਦ ਪ੍ਰਧਾਨ ਜੀ।
ਧੰਨਵਾਦ ਜੀ ਬਹੁਤ ਬਹੁਤ।
ਤਾਂ ਗੱਲਬਾਤ ਕੀਤੀ ਸਾਰੇ ਕੱਲ੍ਹ ਦੇ ਮਾਮਲੇ ਤੇ ਤੇ ਉਹਨਾਂ ਦੱਸਿਆ ਕਿ ਕੀ ਕੁਝ ਵਾਪਰਿਆ, ਅਸਲ ਘਟਨਾ ਕੀ ਸੀਗੀ। ਜਿਹੜਾ ਗੋਦੀ ਮੀਡੀਆ ਕਹਿ ਲਈਏ, ਉਹ ਪੰਜਾਬ ਦਾ ਗੋਦੀ ਮੀਡੀਆ ਕੁਝ ਹੋਰ ਦਿਖਾ ਰਿਹਾ, ਉਹ ਇਹ ਦਿਖਾ ਰਿਹਾ ਕਿ ਕਿਸਾਨਾਂ ਨੇ DSP ਨਾਲ ਧੱਕਾ ਕੀਤਾ, ਪਰ ਅਸਲ ਘਟਨਾ ਜਿਹੜੀ ਹੈ ਉਹ ਵੀਡੀਓ ਵੀ ਹਰ ਇੱਕ ਨੈੱਟ ਦੇ ਉੱਤੇ ਪਈ ਹੈ, ਫੇਸਬੁੱਕ ਤੇ, YouTube ਦੇ ਉੱਤੇ ਮੌਜੂਦ ਹੈ, ਤੁਸੀਂ ਦੇਖ ਸਕਦੇ ਹੋ ਤੇ ਤੁਹਾਨੂੰ ਜੋ ਸੱਚਾਈ ਹੈ ਉਹ ਸੁਣਾਈ ਹੈ।